ਥਾਈਲੈਂਡ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਬੈਂਕਾਕ ਦੇ ਵਿੱਚ ਇੱਕ ਲਗਜ਼ਰੀ ਹੋਟਲ ਦੇ ਕਮਰੇ ਦੇ ਵਿੱਚ ਸਾਇਨਾਈਡ ਨਾਲ ਭਰਿਆ ਡਰਿੰਕ ਪੀਣ ਦੇ ਨਾਲ ਛੇ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਪੁਲਿਸ ਨੂੰ ਸ਼ੱਕ ਹੈ ਕਿ ਮ੍ਰਿਤਕਾਂ ਦੇ ਵਿੱਚੋਂ ਕਿਸੇ ਨੇ ਚਾਹ ਦੇ ਕੱਪ ਦੇ ਵਿੱਚ ਜ਼ਹਿਰ ਮਿਲਾਇਆ ਹੋ ਸਕਦਾ ਹੈ। ਪੁਲਿਸ ਦਾ ਕਹਿਣਾ ਹੈ ਕਿ ਕਰਜ਼ੇ ਤੋਂ ਪਰੇਸ਼ਾਨ ਵਿਅਕਤੀ ਨੇ ਜ਼ਹਿਰ ਮਿਲਾਇਆ। ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੇ ਹਯਾਤ ਗ੍ਰੈਂਡ ਹਯਾਤ ਇਰਾਵਨ ਹੋਟਲ ਦੇ ਕਰਮਚਾਰੀਆਂ ਨੇ ਮੰਗਲਵਾਰ ਦੇਰ ਰਾਤ ਛੇ ਲੋਕਾਂ ਦੀਆਂ ਲਾਸ਼ਾਂ ਲੱਭੀਆਂ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਉਸ ਦੀ ਮੌਤ ਚੌਵੀ ਘੰਟੇ ਪਹਿਲਾਂ ਹੋਈ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਛੇ ਮ੍ਰਿਤਕਾਂ ਦੇ ਵਿੱਚੋਂ ਦੋ ਨੇ ਨਿਵੇਸ਼ ਦੇ ਲਈ ਇੱਕ ਹੋਰ ਮ੍ਰਿਤਕ ਨੂੰ ਲੱਖਾਂ ਡਾਲਰ ਉਧਾਰ ਦਿੱਤੇ ਸਨ। ਥਾਈਲੈਂਡ ਦੀ ਪ੍ਰਧਾਨ ਮੰਤਰੀ ਸ਼੍ਰੀਥਾ ਥਾਵਿਸਨ ਨੇ ਮੰਗਲਵਾਰ ਨੂੰ ਹੋਟਲ ਦਾ ਦੌਰਾ ਕੀਤਾ ਅਤੇ ਤੁਰੰਤ ਜਾਂਚ ਦੇ ਆਦੇਸ਼ ਦਿੱਤੇ। ਉਸਨੇ ਜ਼ੋਰ ਦੇ ਕੇ ਕਿਹਾ ਕਿ ਇਹ ਮੌਤਾਂ ਇੱਕ ਨਿੱਜੀ ਮਾਮਲਾ ਹੈ ਅਤੇ ਰਾਸ਼ਟਰੀ ਸੁਰੱਖਿਆ ਦੇ ਨਾਲ ਇਸ ਦਾ ਕੋਈ ਵੀ ਲੈਣ ਦੇਣ ਨਹੀਂ ਹੈ। ਪਰ ਮੰਗਲਵਾਰ ਨੂੰ ਹਯਾਤ ਹੋਟਲ ਦੇ ਵਿੱਚ ਜੋ ਕੁਝ ਹੋਇਆ, ਉਸ ਦੀ ਸਪਸ਼ਟ ਤਸਵੀਰ ਹੁਣ ਸਾਹਮਣੇ ਆ ਰਹੀ ਹੈ। ਬੁੱਧਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਬੈਂਕਾਕ ਦੇ ਚੋਟੀ ਦੇ ਪੁਲਿਸ ਅਧਿਕਾਰੀ ਨੋਪਾਸਿਨ ਪੂਨਸਾਵਤ ਨੇ ਕਿਹਾ ਹੈ ਕਿ ਛੇ ਵਿਅਕਤੀਆਂ ਨੇ ਹਫ਼ਤੇ ਦੇ ਅੰਤ ਵਿੱਚ ਵੱਖ-ਵੱਖ ਸਮੇਂ ਹੋਟਲ ਦੇ ਵਿੱਚ ਜਾਂਚ ਕੀਤੀ ਗਈ ਸੀ ਅਤੇ ਉਹਨਾਂ ਨੂੰ ਹੋਟਲ ਦੀਆਂ ਵੱਖ-ਵੱਖ ਮੰਜ਼ਲਾਂ ਤੇ ਕਮਰੇ ਦਿੱਤੇ ਗਏ ਸਨ। ਇਹ ਸਾਰੇ ਲੋਕ ਸੋਮਵਾਰ ਨੂੰ ਹੋਟਲ ਛੱਡਣ ਜਾ ਰਹੇ ਸਨ। ਮਰਨ ਵਾਲਿਆਂ ਦੇ ਵਿੱਚ ਚਾਰ ਵੀਅਤਨਾਮ ਤੇ ਦੋ ਅਮਰੀਕਾ ਦੇ ਨਾਗਰਿਕ ਸਨ। ਅਮਰੀਕੀ ਵਿਦੇਸ਼ ਵਿਭਾਗ ਨੇ ਇਹਨਾਂ ਮੌਤਾਂ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਕਿਹਾ ਹੈ ਕਿ ਕਿ ਉਹ ਇਸ ਸਥਿਤੀ ਤੇ ਨਜ਼ਰ ਰੱਖ ਰਹੇ ਨੇ। ਇਸ ਦੌਰਾਨ ਥਾਈ ਪ੍ਰਧਾਨ ਮੰਤਰੀ ਸਾਰਿਥਾ ਥਾਵਿਸਨ ਨੇ ਕਿਹਾ ਹੈ ਕਿ U S Federal Bureau of Investigation ਜਾਂਚ ਦੇ ਵਿੱਚ ਥਾਈ ਅਧਿਕਾਰੀਆਂ ਦੀ ਮਦਦ ਕਰ ਰਿਹਾ ਹੈ।